जय श्री राम, 파르마타지 जय जय। ਭਰਾਵੋ ਤੁਹਾਨੂੰ ਪਤਾ ਹੀ ਐ 2-4 ਦਿਨ ਪਹਿਲਾਂ ਇੱਕ ਕਤਲ ਹੋਇਆ ਵਾ ਜਿਹੜੀ ਇੰਸਟਾਗ੍ਰਾਮ, ਸੋਸ਼ਲ ਮੀਡੀਆ ਤੇ ਮਸ਼ਹੂਰ ਸੀ। ਲੋਕੀ ਕਹਿੰਦੇ ਨੇ ਬਈ ਇਹ ਬਹੁਤ ਕਮਲ ਕੌਰ ਆ ਜਾਂ ਕਾਂਜਣ ਕੁਮਾਰੀ ਆ। ਇਹ ਉਰਫ ਤવાડી ਵੀਰ ਜੀ ਨੇ ਪਤਾ ਲੱਗਿਆ। ਕਿਉਂਕਿ ਇਹ ਲੋਕਾਂ ਨੇ ਕਿਹਾ ਵੀ ਇਹ ਬਹੁਤ ਅਸ਼ਲੀਲਤਾ ਫਲਾਉਂਦੀ ਸੀ ਜੀ ਜੀ ਬੋ ਜੀ। ਮੈਂ ਦੱਸਣਾ ਚਾਹਨਾ ਵਾਂ ਬਈ ਆ ਕੀ ਕਰਦੀ ਪਈ ਐ ਜਿਹੜੀ ਕਹਿੰਦੇ ਹਰ ਸਾਲ ਇਹ ਦਾਨ ਪੁੰਨ ਕਰਦੀ ਸੀ ਆਪਣੇ ਪੱਲੇੋਂ ਆ ਦੇਖੋ ਬਈ ਆਪਾਂ ਹਰ ਇੱਕ ਨੂੰ ਮਾੜਾ ਕਹਿ ਲੈਂਦੇ ਆ ਜੇ ਕੋਈ ਧੀ ਪੁੱਤ ਨੂੰ ਕਤਲ ਕਰਨਾ ਕੋਈ ਜਾਇਜ਼ ਆ ਉਹਨੂੰ ਆਪਾਂ ਪਿਆਰ ਨਾਲ ਸੁਝਾ ਸਕਦੇ ਸੀ ਬਈ ਆਪਾਂ ਇੱਕ ਤਾਂ ਧੋਖੇਰਾ ਤੁਸੀਂ ਲੈ ਕੇ ਗਏ ਹੋ ਸਿੱਖ ਔਮ ਇਹਦੇ ਵਿੱਚ ਲਿਖਿਆ ਹੋਇਆ ਕਿੱਤੇ ਵੀ ਦੱਸਿਆ ਗੁਰਬਾਣੀ ਚ ਲਿਖਿਆ ਹੋਇਆ ਵੀ ਆਪਾਂ ਬੰਦੇ ਨੂੰ ਮਾਰਨਾ ਜਾਂ ਧੋਖੇ ਨਾਲ ਲੈ ਕੇ ਜਾਣਾ ਜਾਂ ਉਹਦੀ ਪਹਿਲਾਂ ਮਦਦ ਕਰਨੀ 1 ਲੱਖ ਰੁਪਏ ਦੀ ਫਿਰ ਵੜਿਆ ਕੇ ਲੈ ਕੇ ਜਾਣਾ ਫਿਰ ਲਾਸ਼ ਚੋਰੀ ਰੱਖਣੀ ਫਿਰ ਗਲਾ ਕੁੱਟ ਕੇ ਮਾਰਨਾ ਇਹ ਕਿਥੋਂ ਦੀ ਤੁਹਾਡੀਆਂ ਗੱਲਾਂ ਨੇ ਬੱਬਰ ਸ਼ੇਰੀਆਂ ਆ ਲਈਆਂ ਬਾਈ ਮੈਂ ਅਮਰਤ ਮੈਨੂੰ ਮੈਰੋ ਤੈਨੂੰ ਕਹਿਣਾ ਚਾਹਨਾ ਵਾ ਤੇਰੇ ਜੁੱਤੀਆਂ ਆਹ ਤੇਰੇ ਜੁੱਤੀਆਂ ਪਹਿਣੀਆਂ ਅਮਰਤਪਾਲ ਮੈਰੋ ਜਿੰਨਾ ਤੂੰ ਬਕਵਾਸ ਕੀਤਾ ਦੋ ਤਿੰਨ ਵੀਡੀਓ ਪਾ ਕੇ ਕੱਲ੍ਹ ਦੇ ਪਾ ਰਿਹਾ ਵਾ ਕਿਉਂਕਿ ਤੇਰਾ ਪੁਲਿਸ ਤੈਨੂੰ ਜਲਦ ਤੋਂ ਜਲਦ ਤੈਨੂੰ ਪਕੜੇ ਤੇਰਾੜਾ ਪਿਓ ਆ ਉਹਨੂੰ ਫੜਿਆ ਤੇਰੀ ਭੈਣ ਨੂੰ ਫੜਿਆ ਤੇ ਉਸ ਤੋਂ ਬਾਅਦ ਹੁਣ ਚੀਕਾਂ ਪਾਉਣ ਲੱਗ ਗਿਆ ਸਾਡੇ ਲੋਕਾਂ ਦੀਆਂ ਬਈ ਸਾਡਾ ਸਾਥ ਦਿਓ ਜੀ ਮੈਂ ਭਾਨੇ ਸਿੱਧੂ ਨੂੰ ਵੀ ਕਹਿਣਾ ਚਾਹਨਾ ਵਾਂ ਭਾਨੇ ਸਿੱਧੂ ਤੇਰੀ ਕਿਹੜੀ ਲੈਂਗੁਏਜ ਸੀੜ ਲੋਕਾਂ ਨੂੰ ਏਜੰਟਾਂ ਨੂੰ ਬੋਲਦਾ ਹੁੰਦਾ ਤੇਰੀ ਲੈਂਗੁਏਜ ਕਿਹੜੀ ਆ ਆਪਣੀ ਪਹਿਲਾ ਲੈਂਗੁਏਜ ਸਾਹਮ ਆਪਦੀ ਦੂਜੇ ਦੀ ਨਾ ਸੰਭੀ ਤੁਹਾਡਾ ਕਿਉਂਕਿ ਮੈਂ ਪ੍ਰਸ਼ਾਸਨ ਬਠਿੰਡਾ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਵਾਂ ਜਿਹੜਾ ਕਤਲ ਦਾ ਮਕਦਮਾ ਟਰੇਸ ਕੀਤਾ ਬੀਬੀ ਕਾਂਚਨ ਕੁਮਾਰੀ ਦਾ ਕਿਉਂਕਿ ਕਾਂਚਨ ਕੁਮਾਰੀ ਆਪਣੀ ਰੋਟੀ ਰੋਜੀ ਲਈ ਕੁਝ ਵੀਡੀਓ ਪਾ ਰਹੀ ਸੀ ਲੇਕਿਨ ਤੁਹਾਨੂੰ ਲੋਕਾਂ ਨੂੰ ਹਜਮ ਨਹੀਂ ਆਈ ਤੁਸੀਂ ਉਹ ਕਿਹਾ ਜੀ ਅਸੀਂ ਪਹਿਲਾਂ ਹੀ ਸਮਝਾਇਆ ਸੀ ਫਿਰ ਬੀਬੀ ਲੁਥਰਾ ਨੂੰ ਤੁਸੀਂ ਡਰਾ ਰਹੇ ਹੋ ਉਹਦਾ ਮਾਫੀ ਮੰਗਾ ਰਹੇ ਹੋ ਲੋਕਾਂ ਹੋਰਾਂ ਦਾ ਮਾਫੀ ਮੰਗੋ ਉਹ ਮੈਂ ਸਾਰਿਆਂ ਨੂੰ ਪੁੱਛਣਾ ਚਾਹਨਾ ਵੀ ਤੁਸੀਂ ਐਵੇਂ ਮੂਤੀ ਕੋ ਜਾਨਾ ਯਾਰ ਬੰਦੇ ਬੰਦੇ ਵੀ ਮਾਫੀ ਮੰਗੀ ਜਾਂਦੇ ਆ ਅਮਰਪਾਲ ਕੋਈ ਰੱਬ ਲਗਿਆ ਹੋਇਆ ਕੀ ਲਗਿਆ ਹੋਇਆ ਅਮਰਪਾਲ ਮੈਰੋ ਐੜਾ ਅਮਰਪਾਲ ਇਹ ਕਿਹੜਾ ਉਹ ਅਸ਼ਲੀਲ ਪਾਲ ਆ ਉੱਤੇ ਬੈਠਾ ਡਿਬਰੂ ਕੜ ਜੇਲ੍ਹ ਚ ਇਹਨੇ ਵੀ ਉਹ ਡਿਬਰੂ ਕੜ ਜਾਣਾ ਵਾ ਨੇ ਕਿਉਂਕਿ ਇਹਦਾ ਸਾਥ ਨਾ ਦਿਓ ਮੈਂ ਸਾਰੇ ਲੋਕਾਂ ਨੂੰ ਸਾਰੇ ਦੇਸ਼ ਦਾਰ ਵਿਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹਨਾ ਵਾ ਇਹਦਾ ਸਾਥ ਨਾ ਦਿਓ ਅਮਰਪਾਲ ਦਾ ਪਹਿਲੇ ਅਮਰਪਾਲ ਦੇ ਸਾਥ ਦੇ ਕੇ ਦੇਖਿਆ ਨਾ ਕੀ ਹੋਇਆ ਉਹ ਐਮਪੀ ਬਣਾਤਾ ਤੁਸੀਂ ਬਾਅਦ ਚੋਂ ਕੀ ਹੋਇਆ ਉਹ ਜੇਲ੍ਹ ਜਿਹਾ ਬੈਠਾ ਲੋਕਾਂ ਨੇ ਕੰਮਕਾਰ ਨਹੀਂ ਹੋ ਰਹੇ ਤਰਨਤਨ ਸਾਹਿਬ ਦੇ ਇਲਾਕੇ ਦੇ ਫਰੀ ਖਡੂਰ ਸਾਹਿਬ ਤੋਂ ਉਸ ਤੋਂ ਬਾਅਦ ਤੁਸੀਂ ਆ ਅਮਰਦਵਾਰ ਮਹਿਰੋਂ ਨੂੰ ਚੜਾ ਲਿਆ ਜਿਆਦਾ ਸਿਰ ਤੇ ਚੜਾ ਲਿਆ ਇਸ ਕਰਕੇ ਇਹਦਾ ਕੋਈ ਸਾਥ ਨਾ ਦਿਓ ਇਹਨੇ ਜਿੰਨੇ ਜੁਗਤ ਪੈਂਦੇ ਪੈਣ ਦਿਓ ਇਹਨੂੰ ਮੈਂ ਤਾਂ ਇਹਨੂੰ ਕਹਿੰਦਾ ਪ੍ਰਸ਼ਾਸਨ ਨੂੰ ਵੀ ਹੱਥ ਚੜੋ ਬੇਨਤੀ ਕਰੂੰਗਾ ਜੱਜ ਸਾਹਿਬਾਂ ਨੂੰ ਕਹੂੰਗਾ ਜਲਦ ਤੋਂ ਜਲਦ ਇਹਨੂੰ ਫਾਂਸੀ ਦੀ ਸਜ਼ਾ ਸੁਣਾਓ ਇਹਨਾਂ ਤਿੰਨਾਂ ਨੂੰ ਕਾ ਗਏ ਇਹਨਾਂ ਦਾ ਪਤਾ ਲੱਗ ਸਕੇ ਕਿ ਵੇੜੀ ਬਦਮਾਸ਼ੀ ਹੈ ਨਾ ਬਦਮਾਸ਼ੀ ਜਿਆਦਾ ਦੇਰ ਨਹੀਂ ਚੱਲਦੀ ਹੁੰਦੀ ਕਿਉਂਕਿ ਬਦਮਾਸ਼ੀ ਹਰ ਇੱਕ ਕਰਨ ਨੂੰ ਜਾਣਦਾ ਹੁੰਦਾ ਚਾਹੇ ਗਰੀਬ ਆ ਚਾਹੇ ਅਮੀਰ ਆ ਲੇਕਿਨ ਤੁਹਾਡੀ ਬਦਮਾਸ਼ੀ ਇੱਕ ਨਹੀਂ ਚੱਲਣ ਦੇਵਾਂ ਅਮਰਦਾਵਾਲ ਮੇਰੋਂ ਜਿਹੜੇ ਤੁਸੀਂ ਨਕਲੀ ਨਿਹੰਗ ਨੇ ਮੈਨੂੰ ਸਭ ਤੋਂ ਜ਼ਿਆਦਾ ਤੁਹਾਡੇ ਲੋਕਾਂ ਦੇ ਗੁੱਸਾ ਤੁਸੀਂ ਗੁਰੂ ਦਾ ਬਾਣਾ ਪਾ ਕੇ ਨੀਲਾ ਬਾਣਾ ਪਾ ਕੇ ਧੋਖਾ ਕੀਤਾ ਗੁਰੂ ਦੇ ਬਾਣੇ ਤੁਸੀਂ ਬਦਨਾਮ ਕੀਤਾ ਜਿੰਨੇ ਵੀ ਨਕਲੀ ਨਿਹੰਗਾਂ ਹਨ ਸਾਰੇ ਬਾਣੇ ਉਤਾਰ ਦਿਓ ਨਹੀਂ ਮੈਂ ਤੁਹਾਡੇ ਬਾਣੇ ਤਾਰੂਆਂ ਨੇ ਅਗਲੀ ਸਿੰਘਾਂ ਦੇ ਇੱਕ ਹੋਰ ਗੱਲ ਕਹਿਣੀ ਚਾਹਨਾ ਮੈਂ ਦੂਜੀ ਗੱਲ ਇੱਕ ਗੋਲਕਚੋਰ ਆ ਬੂਟਾ ਸਿੰਘ ਨੇ ਕਹੂੰਗਾ ਉਹ ਗੋਲਕਚੋਰ ਆ ਉਹ ਬੀਬੀ ਦੇ ਬਾਰੇ ਬਕਵਾਸ ਕਰ ਰਿਹਾ ਕਾਂਚਰ ਕੁਮਾਰੀ ਦੇ ਬਈ ਉਹ ਜਿਹੜਾ ਬਲਾਤਕਾਰ ਹੋਇਆ ਲੇਕਿਨ ਹੋਇਆ ਜਾਂ ਨਹੀਂ ਹੋਇਆ ਇਹ ਪ੍ਰਸ਼ਾਸਨ ਦੱਸੂਗਾ ਇਹ ਕੌਣ ਆ ਬਈ ਇਹ ਐਸਐਸਪੀ ਮੈਡਨ ਦਾ ਰੀਡਰ ਲੱਗਿਆ ਹੋਇਆ ਜਾ ਉਸ ਦਫ਼ਤਰ ਦੇ ਵਿੱਚ ਕਿਤੇ ਸਿਪਾਈ ਲੱਗਿਆ ਹੋਇਆ। ਯਾਰਦ ਦੀ ਲੱਗਿਆ ਪਾਣੀ ਪਲਾਉਣ ਵਾਲਾ ਇਹਨੇ ਕਿ ਪਤਾ ਲੱਗਿਆ। ਮੈਂ ਇਹ ਕਹਿਣਾ ਚਾਹਨਾ ਮੈਡਮ ਐਸਐਸਪੀ ਜੀ ਇਹਦੇ ਖਿਲਾਫ ਵੀ ਬਠਿੰਡਾ ਜੀ ਇਹਦੇ ਖਿਲਾਫ ਬੁੱਟਾ ਸਿੰਘ ਦੇ ਖਿਲਾਫ ਵੀ ਪਰਚਾ ਦਰਜ ਕਰੋ। ਕਿਉਂਕਿ ਇਹ ਬਦਮਾਸ਼ੀ ਹਰ ਰੋਜ਼ ਆਏ ਵਾਏ ਦਿਨ ਕਰਦਾ ਰਹਿੰਦਾ ਹੈ। ਇਹ ਗੋਲਕ ਚੋਰ ਬੰਦਾ ਇਹਦਾ ਸਾਥ ਨਾ ਦੇਓ ਕੋਈ ਬੰਦਾ ਵੀ। ਮੈਂ ਇੱਕ ਹੋਰ ਗੱਲ ਪੁੱਛਣਾ ਚਾਹਨਾ ਮੈਡੀਕਲ ਰਿਪੋਰਟ ਡਾਕਟਰਾਂ ਦੀ ਤਸਦੀਕ ਹੋਈ ਆ। ਮੈਂ মিডিਆ ਨੂੰ ਵੀ ਕਹੂੰਗਾ ਵੀ ਤੁਸੀਂ ਬਿਨਾਂ ਵਜ੍ਹਾ ਉਸ ਮਰੀ ਹੋਈ ਦੀ ਆਤਮਾ ਰੋੜ ਰਿਹਾ ਤੁਸੀਂ ਵੀ ਜੀ ਫਲਾਣੇ ਬੰਦੇ ਨੇ ਆ ਕਹਤਾ ਜੀ ਬਲਾਤਕਾਰ ਹੋਇਆ ਪਰ ਤਸਦੀਕ ਤਾਂ ਕਰੋ ਮੀਡੀਆ ਜੀ ਐਸਐਸਪੀ ਮੈਨੂੰ ਤਸਦੀਕ ਕਰੋ ਡਾਕਟਰਾਂ ਤਸਦੀਕ ਕਰੋ ਜਿਹੜਾ ਪੋਸਟਮਾਰਟੂ ਕੀ ਰਿਪੋਰਟ ਆਈ ਆ ਐਵੇਂ ਕਿਸੇ ਦੀ ਮਿੱਟੀ ਨਾ ਪਟੋ ਇਸ ਕਰਕੇ ਮੈਂ ਮੀਡੀਆ ਜੀ ਤੁਹਾਡੇ ਮਨ ਹੱਜੂਰਦਾ ਜਿਹੜੀ ਸਹੀ ਖਬਰ ਹੋਵੇ ਉਹ ਲਾਇਆਓ ਐਵੇਂ ਕਿਸੇ ਮਰੇ ਹੋਈ ਦੀ ਮਿੱਟੀ ਨਾ ਪਟੋ ਹਜੇ ਉਹਦੇ ਘਰੇ ਵਿਚਾਰੇ ਦੇ ਕੀਰਨੇ ਪਏ ਪਏ ਵਿਚਾਰੀ ਦੇ ਉਹਦੀ ਮਾਂ ਵਿਚਾਰੀ ਉਹਦੀ ਭੈਣ ਵਿਚਾਰੀ ਉਹਦਾ ਮੈਂ ਤਾਂ ਇਹ ਕਹੂੰਗਾ ਪ੍ਰਮਾਤਮਾ ਇਹ ਕਮਲ ਕੁਮਾਰ ਕੁਮਾਰੀ ਜੜੀ ਜਾਂ ਕਾਂਚਣ ਕੁਮਾਰੀ ਆ ਜਾਂ ਕਮਲ ਕੌਰ ਆ ਇਸ ਨੂੰ ਪ੍ਰਮਾਤਮਾ ਆਪਣੇ ਚੰਨ ਨਿਮਾਜ਼ ਬਖਸ਼ੇ ਕੋਕਾ ਜਿਹੜੇ ਦਰਿੰਦੇ ਲੋਕ ਨੇ ਇਹ ਤਲਵਾਰ ਨਹੀਂ ਹੁਕਮ ਸੁਣਾ ਰਹੇ ਨੇ ਦਰਿੰਦੇ ਜਿਹੜੇ ਅਮਰਤਪਾਲ ਮੈਰੋ ਵਰਗੇ ਨੇ ਨਾ ਅੱਜ ਇਹ ਬੁੜੀਆਂ ਗੱਲਾਂ ਕਰ ਰਹੇ ਨੇ ਫਿਰ ਇਹ ਕਹਿ ਰਹੇ ਵੀਡੀਓ ਪਾ ਕੇ ਪੰਜ ਸੱਤ ਮੈਂ ਹੋਰ ਕਤਲ ਕਰੂੰਗਾ ਉਦੋਂ ਪਹਿਲਾਂ ਮੈਨੂੰ ਦੇਖ ਲਾ ਕੇ ਓਏ ਤੇਰੀ ਨਾਨੀ ਨਾ ਜਾਹ ਕਰਾਤੀ ਹੁਣ ਤੂੰ ਭੱਜਿਆ ਕਿਉਂ ਹੋਇਆ ਜੇ ਤੂੰ ਆਪਣੇ ਪਿਓ ਦਾ ਹੈਗਾ ਪਰ ਮੈਨੂੰ ਤਾਂ ਲੱਗਦਾ ਤੂੰ ਪਿਓ ਦਾ ਹੈਗਾ ਤੂੰ ਭੱਜਿਆ ਕਿਉਂ ਹੋਇਆ ਪੇਸ਼ ਹੋ ਆ ਕੇ ਪੁਲਿਸ ਫਿਰ ਭੱਜਿਆ ਵੀ ਹੋਇਆ ਬੜਾ ਤੁਸੀਂ ਕਮਲ ਕੌਰ ਦੇ ਜਾਂ ਜਿਹੜੀ ਕੰਚਲ ਕੁਮਾਰੀ ਆ ਵਿਚਾਰੀ ਕੁੜੀ ਬੜੀ ਮਰੀ ਆ ਵਿਚਾਰੀ ਧੋਖੇ ਨਾਲ ਮਾਰੀ ਗਈ ਆ ਉਹਦੇ ਘਰ ਵੀ ਜਾ ਕੇ ਬੈਠ ਕੇ ਅਫਸੋਸ ਕਰਕੇ ਆਉਂਗਾ ਤੇ ਮਾਤਾ ਕੁੜੇ ਧੰਨਵਾਦ